ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ kirti kisan YouTube channel ਦੇ ਉੱਤੇ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਦੇ ਆਂਗੇ ਸਾਰਾ ਸਾਲ ਹੀ ਜਿਹੜੇ ਮਸਾਲਿਆਂ ਦੇ ਰੂਪ ਵਿੱਚ ਵਰਤੇ ਜਾਣ ਵਾਲੀ ਲਸਣ ਦੀ ਫਸਲ ਦੇ ਬਾਰੇ, ਕਿਉਂਕਿ ਹਰ ਰਸੋਈ ਦੇ ਵਿੱਚ ਹੈ ਜਿਹੜਾ ਲਸਣ ਅਤੇ ਪਿਆਜ਼ ਦੀ ਵਰਤੋਂ ਤਕਰੀਬਨ ਪੂਰਾ ਸਾਲ ਹੀ ਹੈ ਜਿਹੜੀ ਹੁੰਦੀ ਰਹਿੰਦੀ ਹੈਗੀ। ਕਈ ਵੀਰ ਪੁੱਛਦੇ ਨੇ ਵੀ ਜਿਹੜਾ ਸਾਡਾ ਲਸਣ ਹੈ ਉੱਤੋਂ ਪੱਤੇ ਨੇ ਜਿਹੜੇ ਉਹ ਝੁਲਸੇ ਜਿਹੇ ਗਏ ਤੇ ਉੱਤੋਂ ਪੱਤੇ ਮੱਚ ਗਏ ਤੇ ਲਸਣ ਦੀ ਜਿਹੜੀ ਗਰੋਥ ਹੈ ਉਹ ਸਾਡੀ ਰੁਕ ਗਈ। ਕਿਸਾਨ ਭਰਾਵੋ, ਹੁਣ ਘੱਟੋ ਘੱਟ ਜੇ ਦੇਖੀਏ ਆਪਾਂ ਲਸਣ ਜਿਹੜਾ ਨੱਬੇ ਦਿਨਾਂ ਦਾ ਹੋ ਗਿਆ, ਤਾਂ ਹੁਣ ਇਹ ਆਪਦੀ ਜਿਹੜੀ ਥੱਲੇ ਗੰਢੀ ਦੀ ਪ੍ਰਕਿਰਿਆ ਹੈ, ਗੰਢੀ ਬਣਨੀ ਚਾਲੂ ਹੋ ਗਈ। ਸੋ ਕਿਸਾਨ ਭਰਾਵੋ, ਜਿਹੜੇ ਕਿਸਾਨ ਵੀ ਚੈਨਲ ਤੇ ਨਵੇਂ ਜੁੜੇ ਨੇ ਜਾਂ ਚੈਨਲ ਨੂੰ ਵੇਖ ਰਹੇ ਨੇ, ਉਹ ਸਾਈਡ ਤੇ ਕਾਲਾ ਜਿਹਾ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਹੀ ਬੈਲ ਵਾਲਾ ਬਟਨ ਦੱਬ ਲੈਣ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਭਰਾਵੋ, ਪੀਲਾਪਣ ਦੇ ਤਿੰਨ ਚਾਰ ਕਾਰਨ ਹੋ ਸਕਦੇ ਨੇ। ਇੱਕ ਤਾਂ ਜੇ ਦੇਖੀਏ ਆਪਾਂ ਪਿਛਲੇ ਦਿਨ ਜਿਹੜਾ ਵਰਖਾ ਤਕਰੀਬਨ ਆਪਣੇ ਹੋਈ ਹੈਗੀ, ਕਿਉਂਕਿ ਮੇਰੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਤਾਂ ਵਧੀਆ ਜਿਹੜੀ ਵਰਖਾ ਹੋਈ ਹੋਈ ਹੈ, ਕਿਆਰੇ ਭਰ ਵਾਂਗੂ ਜੇ ਆਪਾਂ ਕਰੀਏ ਲਸ ਆਹ ਵਰਖਾ ਹੋਈ ਹੈਗੀ। ਜਿਹੜੇ ਵੀਰਾਂ ਦਾ ਲਸਣ ਹੈ ਜਿਹੜਾ ਰਮਿਆ ਹੋਇਆ ਸੀਗਾ, ਉੱਤੋਂ ਦੀ ਮੀਂਹ ਪੈ ਗਿਆ, ਕਿਉਂਕਿ ਲਸਣ ਦੀ ਫਸਲ ਨੂੰ ਜਿਹੜਾ ਘੱਟ ਪਾਣੀ ਦੀ ਲੋੜ ਹੈ, ਇਹਦੇ ਕਰਕੇ ਵੀ ਆਪਣਾ ਲਸਣ ਹੈ ਜਿਹੜਾ ਪੀਲਾ ਹੋਣ ਦੇ ਕਾਰਨ ਬਣਦੇ ਨੇ। ਜਾਂ ਕਈ ਵਾਰੀ ਆਪਾਂ ਕੀ ਕਰਦੇ ਆਂਗੇ, ਯੂਰੀਆ ਪਹਿਲਾਂ ਬੰਦ ਕਰ ਦਿੰਦੇ ਹਾਂ, ਉਹਦੇ ਕਰਕੇ ਵੀ ਜਿਹੜਾ ਲਸਣ ਆਪਣਾ ਥੋੜ੍ਹਾ ਜਿਹਾ ਪੀਲਾ ਹੋ ਜਾਂਦਾ। ਵੈਸੇ ਹੁਣ ਨੱਬੇ ਦਿਨਾਂ ਦਾ ਲਸਣ ਹੋ ਗਿਆ, ਇਹਦੇ ਵਿੱਚ ਹੈ ਜਿਹੜਾ ਆਪਾਂ ਯੂਰੀਆ ਖਾਦ ਦੀ ਜਿਹੜੀ ਵਰਤੋਂ ਹੈਗੀ ਉਹ ਬਿਲਕੁਲ ਕਰਨੀ ਨਹੀਂ। ਜਿਹੜੇ ਵੀਰਾਂ ਨੇ ਪਾਉਣੀ ਆ ਉਹ ਆਪਦੀ ਇੱਛਾ ਮੁਤਾਬਕ ਇਹਦੇ ਵਿੱਚ ਪਾ ਸਕਦੇ ਨੇ। ਅਤੇ ਦੂਜੀ ਗੱਲ ਕਿਸਾਨ ਭਰਾਵੋ ਇਹਦੇ 'ਚ ਆ ਗਈ, ਕਈ ਵਾਰੀ ਆਪਣੇ ਲਸਣ ਦੀ ਫਸਲ ਦੇ ਵਿੱਚ ਥ੍ਰਿਪਸ ਆ ਜਾਂਦੀ ਹੈਗੀ। ਜਿਵੇਂ ਤੁਸੀਂ ਆਹ ਦੇਖ ਰਹੇ ਹੋ ਮੇਰੇ ਲਸਣ ਦੇ ਜਿਹੜੇ ਥੋੜ੍ਹੀ ਜਿਹੀ ਕੰਨੀ ਹੈ ਜਿਹੜੀ ਇਹ ਮੱਚੀ ਹੋਈ ਹੈ, ਪਰ ਆਪਾਂ ਇਹਦੇ 'ਤੇ ਜਿਹੜੀ ਜੰਪ ਦਵਾਈ ਹੈ ਉਹਦੀ ਸਪਰੇਅ ਕਰਕੇ ਰੱਖ ਦਿਆਂਗੇ। ਅਸਲ ਥ੍ਰਿਪਸ ਦੀ ਗੱਲ ਕੀ ਹੈ ਵੀ ਜਿਹੜੀ ਆਹ ਬੇਚੱਲਾ ਗੋਹ ਵਾਲਾ ਹੈ, ਜੇ ਇਹ ਪੱਤੇ ਸਹੀ ਸਲਾਮਤ ਨੇ ਤਾਂ ਇਹ ਸਮਝ ਲਓ ਵੀ ਆਪਣੇ ਥ੍ਰਿਪਸ ਦਾ ਜਿਹੜਾ ਅਟੈਕ ਲਸਣ ਦੇ ਫਸਲ ਵਿੱਚ ਹੈ ਨਹੀਂ। ਜਿਹੜੇ ਆਹ ਸਾਈਡ ਵਾਲੇ ਪੱਤੇ ਨੇ ਇਹ ਪੁਰਾਣੇ ਹੋ ਗਏ, ਤੁਸੀਂ ਵੇਖਦੇ ਹੋ ਸਾਈਡ ਵਾਲੇ ਪੱਤੇ ਨੇ ਇਹ, ਇਹਨਾਂ ਦੇ ਕਿਉਂਕਿ ਉਮਰ ਦੇ ਹਿਸਾਬ ਨਾਲ ਇਹਨਾਂ ਨੇ ਪੀਲਾ ਪਾਣਾ ਆਪਦਾ ਫੜਨੀ ਫੜਨਾ। ਜੇ ਹੁਣ ਆਪਾਂ ਗੱਲ ਕਰੀਏ ਵੀ ਇਹਨੂੰ ਆਪਾਂ ਹਰਾ ਭਰਾ ਕਿਵੇਂ ਕਰੀਏ, ਇੱਕ ਤਾਂ ਕਿਸਾਨ ਭਰਾਵੋ ਜੇ ਆਪਾਂ ਦੇਖੀਏ ਤਾਂ ਇਹਦੇ ਸਭ ਤੋਂ ਪਹਿਲਾਂ ਜੇ ਆਪਾਂ ਗੰਢੀ 'ਤੇ ਡਿਪੈਂਡ ਕਰੀਏ ਤਾਂ ਗੰਢੀ ਦੇ ਵਿੱਚ ਆਪਾਂ ਨੂੰ ਪੋਟਾਸ਼ ਦੀ ਮਾਤਰਾ ਜਿਹੜੀ ਸਭ ਤੋਂ ਵੱਧ ਜ਼ਰੂਰਤ ਪੈਂਦੀ ਹੈ, ਕਿਉਂਕਿ ਲਸਣ ਦੀ ਫਸਲ ਨੂੰ ਜਾਂ ਗੰਢੀ ਬਣਾਉਣੀ ਆ ਉਦੋਂ ਪੋਟਾਸ਼ ਦੀ ਮਾਤਰਾ ਦੀ ਬਹੁਤ ਜ਼ਿਆਦਾ ਪੂਰਤੀ ਕਰਨੀ ਪੈਂਦੀ ਹੈ। ਅਤੇ ਇਹਦੇ ਲਈ ਆਪਾਂ ਦਸ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਲਸਣ ਦੇ ਵਿੱਚ ਪੋਟਾਸ਼ ਦੀ ਵਰਤੋਂ ਕਰ ਸਕਦੇ ਹਾਂ। ਜੇ ਆਪਾਂ ਇੱਕ ਏਕੜ ਦੀ ਗੱਲ ਕਰੀਏ ਤਾਂ ਪੰਜਾਹ ਕਿਲੋ ਮਿਊਰੀ ਆਫ ਪੋਟਾਸ਼, ਜਿਹਨੂੰ ਆਪਾਂ ਨੂਣ ਮਿਰਚਾਂ ਜਿਹੀਆਂ ਕਹਿੰਦੇ ਹਾਂ, ਤਾਂ ਉਹਦੀ ਆਪਾਂ ਵਰਤੋਂ ਕਰਨੀ ਹੈ। ਜੇ ਆਪਾਂ ਨੇ ਜੰਪ ਦਵਾਈ ਵੀ ਕਰ ਲਈ, ਪੋਟਾਸ਼ ਵੀ ਪਾ ਲਿਆ, ਯੂਰੀਆ ਪਾ ਲਿਆ, ਫਿਰ ਵੀ ਆਪਣਾ ਲਸਣ ਜਿਹੜਾ ਗਰੋਥ ਨਹੀਂ ਕਰਦਾ ਜਾਂ ਉੱਤੋਂ ਪੱਤੇ ਮੱਚੀ ਜਾਂਦੇ ਨੇ, ਤਾਂ ਉਹਦੇ ਵਾਸਤੇ ਆਪਾਂ ਜਿਹੜੇ ਦੋ ਬਾਜ਼ਾਰ ਦੇ ਵਿੱਚ ਆਪਾਂ ਨੂੰ ਕੈਮੀਕਲ ਨੇ ਉਹਨਾਂ ਦੀ ਆਪਾਂ ਨੇ ਵਰਤੋਂ ਕਰਨੀ ਹੈ। ਮੈਂ ਹਰੇਕ ਸਾਲ ਹੀ ਇਹਨਾਂ ਕੈਮੀਕਲਾਂ ਦੀ ਨੱਬੇ ਦਿਨਾਂ ਤੇ ਜਾ ਕੇ ਜਿਹੜੀ ਵਰਤੋਂ ਕਰਦਾ ਗਾ। ਤਾਂ ਉਹਨਾਂ ਦੇ ਵਿੱਚ ਕਿਸਾਨ ਭਰਾਵੋ ਆਪਾਂ ਨੇ ਕੀ ਕਰਨਾ ਹੈ, ਕੈਲਸ਼ੀਅਮ ਨਾਈਟ੍ਰੇਟ ਘੱਟੋ ਘੱਟ ਜੇ ਆਪਾਂ ਇਹਦੀ ਡੋਜ਼ ਦੀ ਗੱਲ ਕਰੀਏ ਤਾਂ ਵਿੱਘੇ ਦੇ ਵਿੱਚ ਤਿੰਨ ਕਿੱਲੋ, ਤੇ ਅਗਲੀ ਹੈ ਜਿਹੜਾ ਆਪਣਾ ਯੂਰੀਆ ਖਾਦ ਵਾਂਗੂ ਹੀ ਹੁੰਦਾ ਹੈਗਾ ਇਹ ਮੈਗਨੀਸ਼ੀਅਮ ਸਲਫੇਟ। ਇਹਨਾਂ ਨੂੰ ਆਪਾਂ ਜੇ ਮਿਕਸ ਕਰਕੇ ਦੋ ਕਿੱਲੋ ਮੈਗਨੀਸ਼ੀਅਮ ਸਲਫੇਟ ਤੇ ਕੈਲਸ਼ੀਅਮ ਨਾਈਟ੍ਰੇਟ ਤਿੰਨ ਕਿੱਲੋ ਇੱਕ ਵਿੱਘੇ ਦੇ ਹਿਸਾਬ ਨਾਲ, ਤੇ ਇਹਦੇ ਵਿੱਚ ਜੇ ਆਪਾਂ ਪਾ ਸਕਦੇ ਹਾਂ ਤਾਂ ਘੱਟ ਤੋਂ ਘੱਟ ਸੌ ਕੁ ਗ੍ਰਾਮ ਹੈ ਜਿਹੜੀ ਐਮ ਐਲ ਆਪਾਂ ਕਲੋਰੋ ਦਵਾਈ ਮਿਕਸ ਕਰਕੇ ਇਹਦੇ ਵਿੱਚ ਸਿੱਟ ਸਕਦੇ ਆਂਗੇ। ਜੇ ਆਪਣਾ ਲਸਣ ਬੱਤ ਹੈ ਤਾਂ ਤਾਂ ਉਹ ਤੋਂ ਬਾਅਦ ਉਹ ਪਾਣੀ ਜਿਹੜਾ ਲੱਗਣਾ ਜ਼ਰੂਰੀ ਹੈ। ਜੇ ਗਿੱਲਾ ਹੈ ਤਾਂ ਆਪਾਂ ਇਹਨਾਂ ਦੋਨਾਂ ਚੀਜ਼ਾਂ ਦੀ ਵਰਤੋਂ ਕਰਾਂਗੇ। ਤੁਸੀਂ ਦੇਖੋਗੇ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਡਾ ਲਸਣ ਹੈ ਜਿਹੜਾ ਉਹ ਹਰਾ ਭਰਾ ਹੋ ਜਾਊਗਾ ਤੇ ਨਾਲੇ ਉਹਦੀ ਗਰੋਥ ਹੈ ਜਿਹੜੀ ਉਹ ਬਹੁਤ ਸੋਹਣੀ ਹੋ ਜਾਊਗੀ। ਸੋ ਧੰਨਵਾਦ ਜੀ, ਸਤਿ ਸ੍ਰੀ ਅਕਾਲ।